ਪੰਜਾਬ ਬੰਦ ਦੌਰਾਨ ਖੁੱਲ੍ਹੀਆਂ ਸੀ ਦੁਕਾਨਾਂ, ਪਹੁੰਚ ਗਏ ਦਲਿਤ ਭਾਈਚਾਰੇ ਦੇ ਲੋਕ।
ਸਮਾਜ ਦੀ ਆਤਮਾ 'ਚ ਉਹ ਹਥੌੜੇ ਚੱਲੇ ਆ, ਉਹਦਾ ਜਵਾਬ ਜਦੋਂ ਤੱਕ ਉਸ ਬੰਦੇ ਦੇ ਪਿੱਛੇ ਸਾਜ਼ਿਸ਼ਕਰਤਾ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਨਹੀਂ ਦਿੱਤੀ ਜਾਂਦੀ, ਇਹ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਦੇਖੋ ਫਿਰ ਕਿਵੇਂ ਕਰਵਾਈਆਂ ਬੰਦ ਤੇ ਕੀ ਬਣਿਆ ਮੌਕੇ ਦਾ ਮਾਹੌਲ।
ਇਸ ਮੂਵਮੈਂਟ ਨੂੰ ਪੂਰੇ ਭਾਰਤ ਦੇਸ਼ ਦੇ ਵਿੱਚ ਫੈਲਾਵਾਂਗੇ, ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ।
ਪੰਜਾਬ ਬੰਦ ਦੌਰਾਨ ਵੀ ਕੁਝ ਦੁਕਾਨਾਂ ਖੁੱਲ੍ਹੀਆਂ ਹੋਈਆਂ ਸਨ, ਜਿਸ ਮਗਰੋਂ ਦਲਿਤ ਭਾਈਚਾਰੇ ਦੇ ਲੋਕ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਦੁਕਾਨਾਂ ਬੰਦ ਕਰਵਾਈਆਂ ਗਈਆਂ। ਇਸ ਦੌਰਾਨ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਮੌਕੇ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਹਾਂ, ਵੱਡਾ ਇਕੱਠ ਇੱਥੇ ਹੋ ਗਿਆ ਹੈ ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਪੁਲਿਸ ਦਾ ਵੀ ਸਖਤ ਪਹਿਰਾ ਨਜ਼ਰ ਆ ਰਿਹਾ ਹੈ। ਪੁਲਿਸ ਵਾਲੇ ਵੀ ਨਾਲ ਨਜ਼ਰ ਆ ਰਹੇ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਦੇ ਉੱਤੇ ਲੱਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਬੇਅਦਬੀ ਕੀਤੀ ਗਈ ਸੀ ਇੱਕ ਸ਼ਖਸ ਦੇ ਵੱਲੋਂ, ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਪਰ ਇਸ ਦੇ ਵਿਰੋਧ ਦੇ ਵਿੱਚ ਹੁਣ ਐਸਸੀ ਭਾਈਚਾਰੇ ਦੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ। ਅੱਜ ਦੁਪਹਿਰ 12 ਵਜੇ ਤੋਂ ਲੈ ਕੇ ਉਹਨਾਂ ਕਿਹਾ ਕਿ 2 ਵਜੇ ਤੱਕ ਦੁਕਾਨਦਾਰ ਜਿਹੜੇ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਰੱਖਣ ਅਤੇ ਇਸ ਬੰਦ ਦਾ ਸਹਿਯੋਗ ਜ਼ਰੂਰ ਕਰਨ ਅਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਉਦੋਂ ਤੱਕ ਚੁੱਪ ਨਹੀਂ ਬੈਠਾਂਗੇ ਜਦੋਂ ਤੱਕ ਇਸ ਸ਼ਖਸ ਨੂੰ ਸਖਤ ਸਜ਼ਾ ਨਹੀਂ ਮਿਲ ਜਾਂਦੀ ਤੇ ਦੂਜਾ ਇਹ ਸ਼ਖਸ ਦੱਸ ਨਹੀਂ ਦਿੰਦਾ ਕਿ ਆਖਿਰਕਾਰ ਇਸਨੇ ਕਿਸ ਦੇ ਕਹਿਣ ਦੇ ਉੱਤੇ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ, ਇਸ ਨੂੰ ਕਿੰਨੇ ਪੈਸੇ ਮਿਲੇ ਨੇ ਇਸ ਵੱਡੀ ਘਟਨਾ ਨੂੰ ਅੰਜਾਮ ਦੇਣ ਵਾਸਤੇ। ਤਾਂ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਵਾਂਗੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਦਲਿਤ ਭਾਈਚਾਰੇ ਦੇ ਲੋਕ ਮੌਕੇ ਤੇ ਪਹੁੰਚੇ ਨੇ ਤੇ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰਵਾਈਆਂ ਜਾ ਰਹੀਆਂ ਨੇ।
ਮੋਗੇ ਬੰਦ ਦਾ ਕਾਰਨ ਤਮਾਮ ਦਲਿਤ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਇਹ ਕਾਲ ਹੈ। ਇਹਦਾ ਕਾਰਨ ਵੱਡਾ ਇਹ ਹੈ ਕਿ 26 ਜਨਵਰੀ ਨੂੰ ਜੋ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਦੇ ਬਾਹਰ ਚੌਂਕ ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਲੱਗੀ ਹੈ, ਸ਼ਰੇਆਮ ਪੌੜੀ ਲਾ ਕੇ ਇੱਕ ਗੰਦੇ ਅਨਸਰ ਨੇ ਵੱਡੇ ਹਥੌੜੇ ਨਾਲ, ਆਮ ਲੋਕਾਂ ਦੀ ਚਹਿਲ ਪਹਿਲ ਹੋਵੇ ਤੇ ਉੱਥੇ ਆਮ ਪੁਲਿਸ ਦਾ ਤੋਰਾ ਫੇਰਾ ਹੋਵੇ, ਪੁਲਿਸ ਹੋਵੇ, ਤੇ ਸ਼ਰੇਆਮ ਉਹਨਾਂ ਨੇ ਹਥੌੜੇ ਮਾਰ ਕੇ ਹਥੌੜਿਆਂ ਨਾਲ ਪ੍ਰਤਿਮਾ ਨੂੰ, ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਤੇ ਇਹ ਕੋਈ ਇਕੱਲੇ ਵਿਅਕਤੀ ਦਾ ਕੰਮ ਨਹੀਂ, ਇੱਕ ਬਹੁਤ ਭਾਰੀ ਪੌੜੀ, ਲੋਹੇ ਦੀ ਪ੍ਰਤਿਮਾ ਬਾਬਾ ਸਾਹਿਬ ਦੀ ਬਹੁਤ ਉੱਚੀ ਹੈ, ਇੱਕ ਬਹੁਤ ਭਾਰੀ ਪੌੜੀ ਇੱਕ ਬੰਦਾ ਨਹੀਂ ਲਾ ਸਕਦਾ, ਇੱਕ ਬੰਦਾ ਨਹੀਂ ਲਾ ਸਕਦਾ। ਅਤੇ ਦਿਨ ਵੀ ਕਿਹੜਾ ਚੁਣਿਆ ਹੋਵੇ, 26 ਜਨਵਰੀ ਜਿੱਦਣ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਸੀਗਾ, ਉਸੇ ਦਿਨ ਕਿਉਂ ਚੁਣਿਆ ਗਿਆ? ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ ਸੀਗਾ, ਉਸ 26 ਜਨਵਰੀ ਨੂੰ ਹੀ ਕਿਉਂ ਚੁਣਿਆ ਗਿਆ? ਇਹਦਾ ਮਤਲਬ ਇਹ ਆ ਕਿ ਬਹੁਤ ਵੱਡੀ ਤਾਕਤ ਕੋਈ ਪਿੱਛੇ ਕੰਮ ਕਰ ਰਹੀ ਹੈ, ਜਿਨ੍ਹਾਂ ਨੇ ਉਸ ਵਿਅਕਤੀ ਨੂੰ, ਜਿਹੜਾ ਹਰਸ਼ਦੀਪ ਹੈ, ਜੋ ਵੀ ਗੰਦਾ ਅਨਸਰ ਆ, ਉਸ ਬੰਦੇ ਨੂੰ ਕੋਈ ਪੈਸੇ ਦਾ ਲਾਲਚ ਦਿੱਤਾ ਹੋਵੇ ਜਾਂ ਕੋਈ ਕਿਸੇ ਕਿਸਮ ਦੀ ਉਹਨੂੰ ਕੋਈ ਲਾਲਚ ਦੇ ਕੇ ਇਹ ਕੰਮ ਕਰਾਇਆ। ਪਰ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜੋ ਦੇਸ਼ ਨੂੰ ਚਲਾ ਰਹੇ ਆ, ਭਾਰਤ ਨੂੰ ਚਲਾ ਰਹੇ ਆ, ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਦੀ ਪੂਰੀ ਭਾਰਤ ਦੀ ਪੁਲਿਸ ਉਹਦੇ ਅੰਡਰ 'ਚ ਹੋਵੇ, ਉਹਦਾ ਲੋਕ ਸਭਾ ਦੇ ਵਿੱਚ ਇੱਕ ਬਿਆਨ ਲੱਗਿਆ ਪਿਛਲੇ ਦਿਨੀਂ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम अगर भगवान का लेते तो स्वर्ग में चले जाते।" ਕਿੱਡੀ ਗੈਰ ਜ਼ਿੰਮੇਵਾਰ ਉਹ ਬਿਆਨ ਲੱਗਾ। ਇਹ ਨਫ਼ਰਤ ਫੈਲਾਉਣ ਵਾਲਾ ਬਿਆਨ ਸੀ। ਇੱਕ ਦੇਸ਼ ਨੂੰ ਚਲਾਉਣ ਵਾਲਾ ਪਵਿੱਤਰ ਸਥਾਨ ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਨੇ ਦਿੱਤਾ ਤੇ ਉਹ ਮੈਸੇਜ ਕੀ ਜਾਊਗਾ ਦੇਸ਼ ਨੂੰ, ਉਹਦਾ ਮੈਂ ਜੋੜ ਕੇ ਚੱਲਦਾ ਉਹਦੇ ਨਾਲ ਜੋ ਅੰਮ੍ਰਿਤਸਰ ਵਿਖੇ ਘਟਨਾ ਹੋਈ ਹੈ, ਪ੍ਰਤਿਮਾ ਬਾਬਾ ਸਾਹਿਬ ਜੀ ਦੀ ਤੋੜ ਫੋੜ ਕਰਨ ਦੀ, ਉਹ ਮੈਸੇਜ ਹੀ ਉਹਦੇ ਨਾਲ ਜੁੜਦਾ। ਜੇ ਇਹੋ ਜਿਹੇ ਦੇਸ਼ ਨੂੰ ਚਲਾਉਣ ਵਾਲੇ ਲੀਡਰ, ਗ੍ਰਹਿ ਮੰਤਰੀ ਬਿਆਨ ਦਊਗਾ ਤੇ ਦੇਸ਼ ਦਾ ਜਿਹੜਾ ਮਾਹੌਲ ਹੈ, ਪੰਜਾਬ ਦਾ ਮਾਹੌਲ ਹੈ, ਇਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਜਿਹੜਾ ਹਥੌੜਾ ਚੱਲੇ ਆ ਬਾਬਾ ਸਾਹਿਬ ਦੀ ਪ੍ਰਤਿਮਾ ਤੇ, ਉਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਨਹੀਂ ਚੱਲੇ, ਉਹ ਸਾਡੀ ਆਤਮਾ ਤੇ ਚੱਲੇ ਆ। ਦਲਿਤ ਸਮਾਜ ਦੀ ਆਤਮਾ 'ਚ ਉਹ ਹਥੌੜੇ ਚੱਲੇ ਆ। ਉਹਦਾ ਜਵਾਬ ਜਦੋਂ ਤੱਕ ਉਸ ਬੰਦੇ ਦੇ ਪਿੱਛੇ ਸਾਜ਼ਿਸ਼ਕਰਤਾ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਨਹੀਂ ਦਿੱਤੀ ਜਾਂਦੀ, ਇਹ ਅਸੀਂ ਟਿਕ ਕੇ ਨਹੀਂ ਬੈਠਾਂਗੇ। ਇਸ ਮੂਵਮੈਂਟ ਨੂੰ ਪੂਰੇ ਭਾਰਤ ਦੇਸ਼ ਦੇ ਵਿੱਚ ਫੈਲਾਵਾਂਗੇ, ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ। ਇੱਕ ਬੇਨਤੀ ਕਰਨਾ ਚਾਹੁੰਦਾ, ਅਸੀਂ ਮੋਗਾ ਦੇ ਤਮਾਮ ਦੁਕਾਨਦਾਰਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਆਪਣੀਆਂ ਆਪਣੀਆਂ ਸ਼ਾਪ ਬੰਦ ਰੱਖੋ ਤੇ ਸਾਡਾ ਸਾਥ ਦਿਓ। ਬਾਬਾ ਸਾਹਿਬ ਨੇ ਸੰਵਿਧਾਨ ਇਕੱਲੇ ਦਲਿਤਾਂ ਲਈ ਨਹੀਂ ਲਿਖਿਆ, ਪੂਰੇ ਦੇਸ਼ ਦੇ ਨਾਗਰਿਕਾਂ ਲਈ, ਪੂਰੇ ਦੇਸ਼ ਦੇ ਲੋਕਾਂ ਦਾ ਸੰਵਿਧਾਨ ਆ, ਸਾਰਿਆਂ ਨੂੰ ਸਨਮਾਨ ਕਰਨਾ ਚਾਹੀਦਾ। ਇਸੇ ਮੈਂ ਮੂਵਮੈਂਟ ਰਾਹੀਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਦੇ ਮੋਗੇ ਬੰਦ ਦੇ ਵਿੱਚ ਸਾਡਾ ਸਹਿਯੋਗ ਦਿਓ।
ਮੈਂ ਸੁਖਮੰਦਰ ਸਿੰਘ ਗੱਜਣ ਵਾਲਾ, ਰਾਸ਼ਟਰੀ ਪ੍ਰਧਾਨ, All India Sikh Welfare Association।
ਹਾਂਜੀ, ਅੱਜ ਬੰਦ ਦੀ ਕਾਲ ਦਿੱਤੀ ਗਈ ਹੈ ਐਸਸੀ ਸਮਾਜ ਦੇ ਭਾਈਚਾਰੇ ਵੱਲੋਂ, ਵਾਲਮੀਕ ਭਾਈਚਾਰੇ ਵੱਲੋਂ। 26 ਜਨਵਰੀ ਨੂੰ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਹੋਈ ਹੈ, ਅੱਜ ਬੰਦ ਦੀ ਕਾਲ ਦਿੱਤੀ, ਕਿਸ ਤਰ੍ਹਾਂ ਦਾ
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ, ਜਿਹੜੀ 26 ਜਨਵਰੀ 2025 ਨੂੰ ਗਣਤੰਤਰ ਦਿਵਸ ਤੇ ਹੋਈ ਗਈ ਆ। ਤਾਂ ਇਹਦੇ ਪਿੱਛੇ ਜਿਹੜੀ ਆ ਸਾਜ਼ਿਸ਼ ਜਿਹੜੀ ਹੈਗੀ ਆ, ਬਹੁਤ ਵੱਡੀ ਸਾਜ਼ਿਸ਼ ਹੈਗੀ ਆ। ਇੱਕ ਕੱਲਾ ਆਦਮੀ ਜਿਹੜਾ ਹੈਗਾ ਐਡਾ ਕੁਝ ਨਹੀਂ ਕਰ ਸਕਦਾ ਗਾ। ਜਿਹੜੀ ਪੌੜੀ ਹੈਗੀ ਆ, ਦੋ ਤਿੰਨ ਆਦਮੀ ਉਹਨੂੰ ਚੱਕ ਸਕਦੇ ਹੈਗੇ ਆ। ਤਾਂ ਜਿਹੜੇ ਉਹਦੇ ਪਿੱਛੇ ਲੋਕ ਹੈਗੇ ਆ, ਉਸ ਆਦਮੀ ਨੂੰ ਜਿਨ੍ਹਾਂ ਨੇ ਉਹਨੂੰ ਭੇਜਿਆ, ਬ੍ਰੇਨ ਵਾਸ਼ ਕਰਕੇ ਭੇਜਿਆ ਹੈਗਾ, ਅਸੀਂ ਇਹ ਚਾਹੁੰਦੇ ਆ ਕਿ ਉਹਦੀ ਉੱਚ ਪੱਧਰੀ ਜਾਂਚ ਹੋਵੇ ਤੇ ਜਿਹੜੇ ਲੋਕ, ਜਿਹੜੇ ਏਜੰਸੀਆਂ, ਜੋ ਵੀ ਲੋਕ ਹੈਗੇ ਆ, ਉਹ ਵੀ ਜਿਹੜੇ ਅੱਗੇ ਸਾਹਮਣੇ ਉਹਨਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਕੌਣ ਹੈਗੇ ਆ, ਤੇ ਉਹ ਅਰੈਸਟ ਕਰਕੇ ਸਖਤ ਧਾਰਾਵਾਂ ਦੇ ਤਹਿਤ ਦੇਸ਼ ਧਰੋਹੀ ਦਾ ਮੁਕੱਦਮਾ ਚਲਾ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਬੰਦ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ, ਦੁਰਘਟਨਾ, ਦੁਰਭਾਗੀ ਪੂਰਨ ਘਟਨਾ ਨਾ ਹੋਵੇ।
ਕਿਹੜੇ ਕਿਹੜੀਆਂ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ?
ਅੱਜ ਸਾਰੀਆਂ ਜਿਹੜੀਆਂ ਮੋਗੇ ਦੀ ਜਥੇਬੰਦੀਆਂ ਹੈਗੀਆਂ, ਜਿਹਦੇ ਵਿੱਚ ਸੀਵਰੇਜ ਜਥੇਬੰਦੀ, ਸੀਵਰੇਜ ਸਫਾਈ ਯੂਨੀਅਨ ਹੈਗੀ ਆ, ਉਹਦੇ ਵਿੱਚ ਕ੍ਰਾਂਤੀਕਾਰੀ ਲੋਕ ਦਲ ਹੈਗਾ, ਭਾਵਾਧਸ ਹੈਗੀ ਆ, ਔਰ ਜਿੰਨੀਆਂ ਵੀ ਹੋਰ ਮਜ਼ਦੂਰ ਜਥੇਬੰਦੀਆਂ ਹੈਗੀਆਂ, ਗੱਲਾ ਮਜ਼ਦੂਰ ਯੂਨੀਅਨਾਂ, ਸਾਰੀਆਂ ਜਥੇਬੰਦੀਆਂ ਜਿਹੜੀ ਲਗਭਗ ਸਾਰੀਆਂ ਇਹਦੇ ਵਿੱਚ ਸ਼ਾਮਲ ਹੈਗੀਆਂ, ਉਹ ਸਾਰੀਆਂ ਪੂਰਾ ਸਾਥ ਦੇ ਰਹੀਆਂ ਹੈਗੀਆਂ ਤੇ ਜਿਹੜਾ ਮੋਗਾ ਹੈਗਾ ਮੁਕੰਮਲ ਬੰਦ ਰਹੇਗਾ।
ਪ੍ਰਧਾਨ ਜੀ, ਜੇਕਰ ਸਕੂਲਾਂ ਕਾਲਜਾਂ ਦੀ ਗੱਲ ਕੀਤੀ ਹੈ, ਆਵਾਜਾਈ ਦੀ ਗੱਲ ਕੀਤੀ ਹੈ, ਵੀ ਠੱਪ ਰਹੇਗੀ?
ਨਹੀਂ ਨਹੀਂ, ਕੋਈ ਜਿਹੜੀ ਆ ਐਮਰਜੈਂਸੀ ਦੇ ਸੇਵਾਵਾਂ ਉਹ ਰਹਿਣਗੀਆਂ। ਕੋਈ ਐਂਬੂਲੈਂਸ ਹੈਗਾ ਜਾਂ ਬੱਚੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਦੀ ਬੱਸਾਂ ਹੈਗੀਆਂ, ਜਾਂ ਜਿਹੜੇ ਹਸਪਤਾਲ ਹੈਗੇ ਆ, ਦੁਕਾਨਾਂ ਹੈਗੀਆਂ ਕੈਮਿਸਟ ਦੀਆਂ, ਪੈਟਰੋਲ ਪੰਪ, ਉਹ ਖੁੱਲ੍ਹੇ ਰਹਿਣਗੇ। ਬਾਕੀ ਜਿਹੜੀਆਂ ਸਾਰੀਆਂ ਕੁਛ ਉਹ ਬੰਦ ਰਹੇਗਾ।
ਤੁਸੀਂ ਦੇਖ ਰਹੇ ਹੋ Live Punjabi TV.